ਸਾਹਿਬ ਸ੍ਰੀ guru nanak dev ji ਦੇ ਘਰ ਵਿੱਚ ਜੁੜ ਬੈਠੀ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਚੜ੍ਹਦੀ ਕਲਾ ਦਾ ਉੱਤਰ ਦੇ ਕੇ ਦਾਸ ਨੂੰ ਕੁਝ ਕਹਿਣ ਲਈ ਇਜਾਜ਼ਤ ਬਖਸ਼ੋ। ਬਈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਬਈ ਨਾਨਕ ਨਾਂ ਅੱਗੇ, ਨਾਨਕ ਨਾਂ ਅੱਗੇ ਜਿਹੜਾ ਨੱਕ ਰਗੜੇ, ਉਹਦਾ ਨੱਕ ਰੱਖੇ ਨਾਲੇ ਨਾਂ ਰੱਖੇ। ਨਾਨਕ ਨਾਂ ਅੱਗੇ ਜਿਹੜਾ ਨੱਕ ਰਗੜੇ, ਉਹਦਾ ਨੱਕ ਰੱਖੇ ਨਾਲੇ ਨਾਂ ਰੱਖੇ। ਇਹ ਭੋਲੇ ਪੰਛੀਆਂ ਨੂੰ ਏਦਾਂ ਰੱਖਦਾ ਏ, ਜਿਵੇਂ ਗੋਦ ਵਿੱਚ ਬੱਚੇ ਨੂੰ ਮਾਂ ਰੱਖੇ। ਵੀ ਬੜੇ ਵਡਭਾਗੀ ਹੋ, ਵੱਡੇ ਭਾਗਾਂ ਵਾਲੇ ਹੋ, ਜਿਹੜੇ ਆਪਣੇ ਕੰਮਾਂ ਕਾਰਾਂ ਤੋਂ ਸਮਾਂ ਕੱਢ ਕੇ ਗੁਰੂ ਘਰ ਪੁੱਜੇ ਹੋ, ਆਪਣੀਆਂ ਹਾਜ਼ਰੀਆਂ ਲਵਾਈਆਂ ਨੇ, ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਬਈ ਸੰਗਤਾਂ ਨੂੰ ਮੈਂ ਪਹਿਲਾਂ ਹੀ ਇੱਕ ਬੇਨਤੀ ਕਰਦਾ, ਅੱਜ ਪ੍ਰਕਾਸ਼ ਪੁਰਬ ਹੈ ਸ੍ਰੀ guru nanak dev ji ਦਾ, ਤੇ ਜਿੱਥੇ ਕਿਤੇ ਵੀ ਕੋਈ ਲਾਈਨ ਚੰਗੀ ਲੱਗੇ ਤਾਂ ਜੈਕਾਰੇ ਜਿਹੜਾ ਜ਼ਰੂਰ ਬੁਲਾਇਆ ਜੇ, ਜੈਕਾਰੇ ਜ਼ਰੂਰ ਬੁਲਾਇਆ ਜੇ। ਬਈ ਮੇਰੀ ਨਿਮਰਤਾ ਸਹਿਤ ਇੱਕ ਬੇਨਤੀ ਏ, ਮੇਰੀ ਨਿਮਰਤਾ ਸਹਿਤ ਇੱਕ ਬੇਨਤੀ ਏ, ਲੈ ਕੇ ਭਾਵਨਾ ਗੁਰੂ ਘਰ ਆਓ ਸਿੰਘੋ, ਬਾਣੀ ਪੜ੍ਹੋ, ਸੁਣੋ ਤੇ ਵਸਾਓ ਹਿਰਦੇ, ਆਪ ਜਪੋ ਤੇ ਹੋਰਾਂ ਨੂੰ ਜਪਾਓ ਸਿੰਘੋ। ਆਪਣੇ ਕੰਮਾਂ ਵਿਹਾਰਾਂ ਤੋਂ ਸਮਾਂ ਕੱਢ ਕੇ ਸਮਾਂ ਆਪਣਾ ਸਫਲ ਬਣਾਓ ਸਿੰਘੋ। ਤੇ ਮੇਰੀ ਇੱਕੋ ਹੀ ਤੁਹਾਡੇ ਅੱਗੇ ਬੇਨਤੀ ਏ, ਉੱਚੀ ਉੱਚੀ ਜੈਕਾਰੇ ਬੁਲਾਓ ਸਿੰਘੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੀ ਪ੍ਰਕਾਸ਼ ਪੁਰਬ ਹੈ ਸ੍ਰੀ guru nanak dev ji ਦਾ। ਤਾਂ ਸ੍ਰੀ guru nanak dev ji ਨੇ ਮਾਨਵਤਾ ਦੀ ਭਲਾਈ ਲਈ ਜਿੰਨਾ ਲੰਮਾ ਸਫ਼ਰ ਪੈਦਲ ਤੁਰ ਕੇ ਤੈਅ ਕੀਤਾ, ਹੋਰ ਕਿਸੇ ਵੀ ਪੀਰ ਪੈਗੰਬਰ ਨੇ ਜਿਹੜਾ ਇੰਨਾ ਸਫ਼ਰ ਤੈਅ ਨਹੀਂ ਕੀਤਾ। ਔਰ ਉਹਨੇ ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਔਰ ਔਰਤ ਦੇ ਹੱਕ ਵਿੱਚ ਜਿਹੜਾ ਆਵਾਜ਼ ਉਠਾਈ। ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ ਬਈ, ਆ ਕੇ ਨਾਨਕ ਨਿਰੰਕਾਰੀ ਨੇ ਜੱਗ ਉੱਤੇ, ਆ ਕੇ ਨਾਨਕ ਨਿਰੰਕਾਰੀ ਨੇ ਜੱਗ ਉੱਤੇ, ਐਸੀ ਗਿਆਨ ਦੀ ਗੱਲ ਸਮਝਾਈ ਸਾਨੂੰ। ਮਰਨਾ ਸੱਚ ਹੁੰਦਾ, ਜਿਉਣਾ ਝੂਠ ਹੁੰਦਾ, ਦੱਸੀ ਜੀਵਨ ਦੀ ਅਸਲ ਸੱਚਾਈ ਸਾਨੂੰ।
ਨਾਮ ਜਪਣ ਤੇ ਵੰਡ ਕੇ ਛਕਣ ਵਾਲੀ, ਗੂੜ੍ਹ ਗਿਆਨ ਦੀ ਗੱਲ ਸਮਝਾਈ ਸਾਨੂੰ। 13 13 ਗੁਰੂ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਏ ਕਿਰਤ ਕਮਾਈ ਸਾਨੂੰ। ਬਈ ਔਰਤ ਜਾਤੀ ਨੂੰ ਮਰਦਾਂ ਸਮਾਨ ਰੁਤਬਾ, ਔਰਤ ਜਾਤੀ ਨੂੰ ਮਰਦਾਂ ਸਮਾਨ ਰੁਤਬਾ ਜੱਗ ਵਿੱਚ ਦਿਵਾਇਆ ਸੀ ਪਾਤਸ਼ਾਹ ਨੇ। ਔਰਤ ਬਿਨਾਂ ਨਹੀਂ ਇਹ ਸੰਸਾਰ ਚੱਲਦਾ, ਲੋਕਾਂ ਤਾਈਂ ਸਮਝਾਇਆ ਸੀ ਪਾਤਸ਼ਾਹ ਨੇ। ਜੁੱਤੀ ਪੈਰ ਦੀ ਜਿਸ ਨੂੰ ਲੋਕ ਕਹਿੰਦੇ, ਸਿਰ ਦਾ ਤਾਜ ਬਣਵਾਇਆ ਸੀ ਪਾਤਸ਼ਾਹ ਨੇ। ਪਰਾਈ ਔਰਤ ਨੂੰ ਧੀ ਜਾਂ ਭੈਣ ਜਾਣੋ, ਮਾੜੇ ਕੰਮਾਂ ਤੋਂ ਕੀਤੀ ਮਨਾਹੀ ਸਾਨੂੰ। 13 13 ਗੁਰੂ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਏ ਕਿਰਤ ਕਮਾਈ ਸਾਨੂੰ। ਸਤਿ ਸ੍ਰੀ ਅਕਾਲ। ਬਈ ਸਾਡਾ ਫਰਜ਼ ਬਣਦਾ ਹੈ, ਅਸੀਂ ਗੁਰੂ ਜੀ ਦੇ ਦੱਸੇ ਹੋਏ ਮਾਰਗਦਰਸ਼ਨ ਤੇ ਚੱਲੀਏ। ਔਰ ਮੈਂ ਆਖਰੀ ਗੱਲ ਕਹਿ ਕੇ ਜਿਹੜਾ ਆਪਣਾ ਸਥਾਨ ਲਵਾਂਗਾ, ਮੈਂ ਸਮਾਪਤੀ ਕਰਾਂਗਾ। ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ, ਇੱਕ ਬੱਚੀ ਆਪਣੀ ਮਾਂ ਨੂੰ ਕਹਿੰਦੀ ਹੈ, ਮੈਂ ਸੁਣਿਆ ਹੈ, ਮੈਂ ਸੁਣਿਆ ਹੈ ਮੰਮੀ ਜੀ, ਮੈਂ ਸੁਣਿਆ ਹੈ ਮੰਮੀ ਜੀ, ਇਹ ਕਹਿਣ ਲੋਕੀ ਕਿ ਮਛਲੀ ਪਾਣੀ ਬਗੈਰ ਨਹੀਂ ਰਹਿ ਸਕਦੀ। ਮੈਂ ਸੁਣਿਆ ਹੈ, ਮੈਂ ਸੁਣਿਆ ਹੈ ਮੰਮੀ ਜੀ, ਇਹ ਕਹਿਣ ਲੋਕੀ ਕਿ ਮਛਲੀ ਪਾਣੀ ਬਗੈਰ ਨਹੀਂ ਰਹਿ ਸਕਦੀ। ਚਾਚੀ ਤਾਈ ਭਾਵੇਂ ਕਿੰਨੀ ਵੀ ਹੋਵੇ ਕਿਉਂ ਨਾ ਚੰਗੀ, ਪਰ ਉਹ ਮਾਂ ਦੀ ਥਾਂ ਨਹੀਂ ਲੈ ਸਕਦੀ। ਐਵੇਂ ਦਰ ਦਰ ਭਟਕਦੀ ਫਿਰੇ ਦੁਨੀਆ, ਜਿਹੜੀ ਟਿਕ ਕੇ ਕਿਤੇ ਨਹੀਂ ਬਹਿ ਸਕਦੀ। ਜਿਹਨੂੰ ਗੁਰੂ ਨਾਨਕ ਦੇ ਦਰ ਤੋਂ ਪਈ ਨਾ ਖੈਰ, ਉਹਨੂੰ ਕਿਤੇ ਵੀ ਖੈਰ ਨਹੀਂ ਪੈ ਸਕਦੀ। ਸੋ ਇੰਨੀ ਕੁ ਹਾਜ਼ਰੀ ਦੇ ਨਾਲ ਹੀ ਜਿਹੜੀ ਹਾਜ਼ਰੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।